ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਆਪਣਾ ਨਾਮ ਦੱਸ ਦੇਣਾ ਤੇ ਆਪਣਾ ਡੈਜ਼ਿਗਨੇਸ਼ਨ। ਹਾਂਜੀ, ਕਿਆ ਨਾਮ ਹੈ ਜੀ?
अच्छा, मेरा नाम प्रदीप कुमार, मत्स्य अधिकारी भाखड़ा।
ਜੀ, ਠੀਕ ਹੈ ਜੀ। ਅੱਜ ਸਰ ਤਕਰੀਬਨ ਲਗਭਗ ਦੋ ਮਹੀਨਿਆਂ ਬਾਅਦ ਮੱਛੀ ਜਿਹੜੀ ਭਾਖੜੇ ਦੀ ਸ਼ੁਰੂ ਹੋਈ ਹੈ, ਕਿੰਨਾ ਕੁ ਟਾਈਮ ਜਿਹੜਾ ਇਹ ਬੰਦ ਰਹਿੰਦਾ ਵੀ ਕਿਆ ਕਾਰਨ ਬੰਦ ਰਹਿੰਦੀ ਹੈ ਤੇ ਕਿਹੜੀ ਕਿਹੜੀ ਵੈਰਾਈਟੀ ਹੁਣ ਆਈ ਹੈ ਤੇ ਕਿੰਨੀ ਕੁਆਂਟੀ ਕੁਆਂਟੀਟੀ 'ਚ ਆਈ ਹੈ?
हाँ जी। अच्छा, ठीक है। ये दो महीने हमारे वर्जित काल रहता है, इसमें मछली का प्रजनन होता है, मछली अंडे देती है, इसलिए इस कारण इसको बंद किया कर दिया जाता है।
ਜੀ ਜੀ
और मछली की वैरायटी यहाँ पर आई है, पाँच छः छः सात आई होनी है,
ਛੇ ਸੱਤ ਵੈਰਾਈਟੀ।
ਹਾਂ, ਠੀਕ ਹੈ ਜੀ,
छः सात वैरायटी आई है। इसमें सबसे ज़्यादा सिल्वर कार्प की आई है, कम से कम सत्तर परसेंट।
ਠੀਕ ਹੈ,
फिर मीर कार्प, आपका कतला,
ਠੀਕ ਹੈ ਜੀ।
ਮਾਸ਼ੇਰ।
महाशेर, मोरी, ये तीस एक परसेंट आई है।
हम्म तो अ, कितने के एरिया में ये आती है मच्छी यहाँ पे, कितने के एरिया में?
ये सर यहाँ
भाखड़ा बांध जी झील से कि आगे भी?
भाखड़ा से ऊपर जड्डू जड्डू तक बीट के हिसाब से आती है।
अच्छा जी,
ये, ये दो नंबर बीट और तीन नंबर, एक नंबर, तीन बीट से आती है।
मेन भाखड़ा की है, गोविंद सागर झील का ही है।
मेन भाखड़ा की है, गोविंद सागर का ही है सारा।
ठीक है जी
और पिछले साल से यहाँ मच्छी, पिछले साल हमारी बीस क्विंटल थी आज के दिन, इस बार इस साल सैंतालीस क्विंटल के करीब एवरेज।
जी, अच्छा जी, ठीक है जी,
और ये क्या कारण रहता है कि दो महीने बंद रखते हैं?
ये साल प्रजनन क्षेत्र होता है, प्रजनन काल होता है मछली का, इस टाइम मछली अंडे देती है ना, बच्चे पैदा करती है, इसलिए इसको बंद कर दिया जाता है बरसात में।
ठीक है। ठीक है जी। तो अ, अच्छा, तो लगभग कितने के यहाँ पे ठेकेदार हैं वो जो जो ले जाते हैं, पंजाब में और हिमाचल में चलती है ये दोनों?
यहाँ ये पंजाब से सर दो तीन ठेकेदार हैं, हिमाचल से दो ठेकेदार हैं, पांच ठेकेदार हैं इस टाइम यहाँ।
अच्छा जी,
और यहाँ सोसाइटियाँ सात है।
ठीक है।
आई हमारी मेरे।
ਕੋਹਲੀ ਫਿਸ਼ ਤੋਂ ਤੇ ਅੱਜ ਦੋ ਮਹੀਨੇ ਬਾਅਦ ਮੱਛੀ ਖੁੱਲ ਚੁੱਕੀ ਹੈ। ਜਿਹੜਾ ਲੋਕਾਂ ਦਾ ਇੰਤਜ਼ਾਰ ਸੀਗਾ ਦੋ ਮਹੀਨੇ ਦਾ, ਉਹ ਖਤਮ ਹੋ ਚੁੱਕਿਆ ਹੈ ਤੇ ਅੱਜ ਪੰਜਾਹ ਕੁਆਂਟਲ ਦੇ ਕਰੀਬ ਮੱਛੀ ਆਈ ਹੈ ਭਾਖੜੇ, ਮੋਸਟਲੀ ਜਿਹਦੇ ਵਿੱਚ ਪੈਂਤੀ ਕੁ ਕੁਆਂਟਲ ਦੇ ਨੀਅਰ ਅਬਾਊਟ ਸਿਲਵਰ ਹੈ ਤੇ ਪੰਦਰਾਂ ਕੁਆਂਟਲ ਵੈਰਾਈਟੀ ਹੈ, ਜਿਹਦੇ ਵਿੱਚ ਗੋਲਡਨ ਤੇ ਸੰਘਾੜਾ ਹੈ।
ਠੀਕ ਹੈ ਜੀ। ਕੋਈ ਹੈ ਕੋਈ ਇਦਾਂ ਦਾ ਪੀਸ ਵੀ ਜਿਹਦੇ ਕਰਕੇ ਲੋਕੀ ਤੁਹਾਡੇ ਕੋਲ?
ਹਾਂਜੀ, ਜਿਹੜੇ ਕਤਲੇ ਦੇ ਪੀਸ ਹੈ ਬਹੁਤ ਵੱਡੇ ਵੱਡੇ ਆਏ ਹੈ, ਮੋਰ ਦੈਨ ਚਾਲੀ ਕੇਜੀ ਦੇ ਨੀਅਰ ਅਬਾਊਟ, ਤੇ ਸਿਲਵਰ ਦੇ ਪੀਸ ਵੀ ਵੱਡੇ ਆਏ ਹੈ। ਉਹ ਆਕਰਸ਼ਣ ਦਾ ਕੇਂਦਰ ਬਣਨਗੇ। ਥੱਲੇ ਜਾ ਕੇ ਅਸੀਂ ਉਹ ਲੋਕਾਂ ਨਾਲ ਸ਼ੇਅਰ ਵੀ ਕਰਾਂਗੇ ਤੇ ਦਿਖਾਵਾਂਗੇ ਵੀ ਕਿ ਕਿੰਨੇ ਕਿੰਨੇ ਵੱਡੇ ਪੀਸ ਆਏ ਅੱਜ ਭਾਖੜੇ 'ਚ।
ਠੀਕ ਹੈ। ਵੀ ਕਿਆ ਵੀ ਹੁਣ ਇਹ ਮੰਨ ਸਕਦੇ ਹਾਂ ਅਸੀਂ ਵੀ ਲੋਕਾਂ ਨੂੰ ਹੁਣ ਪਿਓਰ ਭਾਖੜੇ ਵਾਲੀ ਮੱਛੀ ਮਿਲੂਗੀ?
ਬਿਲਕੁਲ ਜੀ, ਹੁਣ ਲੋਕਾਂ ਨੂੰ ਪਿਓਰ ਭਾਖੜੇ ਵਾਲੀ ਮੱਛੀ ਮਿਲਣੀ ਸ਼ੁਰੂ ਹੋ ਗਈ ਹੈ।
ਹਾਂਜੀ,
ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਉਹਨਾਂ ਦਾ ਇੰਤਜ਼ਾਰ ਹੁਣ ਖਤਮ ਹੋ ਚੁੱਕਿਆ ਹੈ। ਕਈ ਫੋਨ ਆ ਰਹੇ ਸੀ ਮੈਨੂੰ ਕਾਫੀ ਟਾਈਮ ਤੋਂ ਕਿ ਬਈ ਬਹੁਤ ਟਾਈਮ ਹੋ ਗਿਆ ਜੀ, ਮੱਛੀ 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 ਆ ਨਹੀਂ ਰਹੀ, ਆ ਨਹੀਂ ਰਹੀ। ਐਕਚੁਅਲੀ ਜਿਹੜਾ ਦੋ ਮਹੀਨੇ ਦਾ ਪੀਰੀਅਡ ਹੁੰਦਾ, ਇਹ ਬਰੀਡਿੰਗ ਪੀਰੀਅਡ ਹੁੰਦਾ। ਇਹ 'ਚ ਮੱਛੀ ਅੰਡਾ ਦਿੰਦੀ ਹੈ ਤੇ ਹਿਮਾਚਲ ਗੌਰਮੈਂਟ ਨੇ ਇਹ ਬੈਨ ਕੀਤੀ ਹੁੰਦੀ ਹੈ ਫਿਸ਼ਿੰਗ ਤੇ। ਦੋ ਮਹੀਨੇ ਬਾਅਦ ਖੁੱਲ੍ਹਣ ਤੋਂ ਬਾਅਦ ਹੀ ਇੱਕ ਤਾਂ ਲੋਕਾਂ ਦਾ ਤਾਂਤਾ ਤੁਸੀਂ ਦੇਖ ਹੀ ਲਿਆ ਕਿ ਕਿੱਦਾਂ ਰਸ਼ ਪੈ ਜਾਂਦਾ, ਤੇ ਇਹ ਹੁਣ ਕੰਟੀਨਿਊਸਲੀ ਦਸ ਮਹੀਨੇ ਚੱਲੇਗੀ। ਤੇ ਕੋਹਲੀ ਫਿਸ਼ ਸਤਲੁਜ ਪਾਰਕ ਦੇ ਸਾਹਮਣੇ ਤੁਸੀਂ ਜਦੋਂ ਮਰਜ਼ੀ ਆ ਕੇ ਭਾਖੜੇ ਦੀ ਫਿਸ਼ ਹੁਣ ਦਸ ਮਹੀਨੇ ਕੰਟੀਨਿਊਟੀ 'ਚ ਲੈ ਸਕਦੇ ਹੋ ਰੀਜ਼ਨੇਬਲ ਰੇਟਸ ਤੇ। ਹਰ ਵੈਰਾਈਟੀ ਤੁਹਾਨੂੰ ਮਿਲੇਗੀ, ਕਤਲਾ ਵੀ ਮਿਲੇਗੀ, ਸਿਲਵਰ ਵੀ ਮਿਲੇਗੀ, ਗੋਲਡਨ ਵੀ ਮਿਲੇਗੀ, ਸੰਘਾੜਾ ਮਿਲੇਗੀ। ਤੇ for regarding each and every variety ਮੈਂ ਤੁਹਾਨੂੰ ਦੱਸ ਵੀ ਦਵਾਂਗਾ ਉਹਦੇ ਕੀ ਕੀ ਫਾਇਦੇ ਨੇ, ਕੀ ਕੀ ਨਹੀਂ। ਤੁਸੀਂ ਜਦੋਂ ਮਰਜ਼ੀ ਆ ਕੇ ਉੱਥੋਂ ਮੇਰੇ ਕੋਲ ਲੈ ਸਕਦੇ ਹੋ।
ਪਿਛਲੀ ਵਾਰ ਨਾਲ ਤੋਂ ਕਿੰਨੀ ਕੁ ਇਹਦੀ, ਮਤਲਬ ਤੁਸੀਂ ਦੇਖਿਆ ਹੋਣਾ ਵੀ ਘੱਟ ਹੈ ਜਾਂ ਜ਼ਿਆਦਾ ਹੈ ਜੀ?
ਜਿਹੜੀ ਪਿਛਲੀ ਵਾਰ ਹੈ, ਜਿਹੜੀ ਮੱਛੀ ਪਿਛਲੀ ਵਾਰ ਵੀ ਨੀਅਰ ਅਬਾਊਟ ਪੰਜਾਹ ਕੁਆਂਟਲ ਦੇ ਨੇੜੇ ਤੇੜੇ ਹੀ ਆਏ ਸੀ, ਬਟ ਜਿਹੜੀ ਵੈਰਾਈਟੀ ਸੀਗੀ ਉਦੋਂ ਉਦੋਂ ਸਿਲਵਰ ਕਾਰਪ ਜਿਹੜੀ ਵੈਰਾਈਟੀ ਸੀ ਉਹ ਥੋੜ੍ਹੀ ਘੱਟ ਆਈ ਸੀ। ਇਸ ਵਾਰੀ ਸਿਲਵਰ ਕਾਰਪ ਦੀ ਗਰੋਥ ਥੋੜ੍ਹੀ ਵੱਧ ਗਈ ਹੈ, ਇਸ ਲਈ ਉਹ ਨੀਅਰ ਅਬਾਊਟ ਤੁਸੀਂ ਕਹਿ ਲਓ ਸੱਤਰ ਪਰਸੈਂਟ ਸਿਲਵਰ ਆਈ ਹੈ। ਬਾਕੀ ਜਿਹੜੀ ਕਤਲਾ, ਗਰਾਸ ਕਾਰਪ, ਗੋਲਡਨ ਤੇ ਸੰਘਾੜਾ ਹੈ ਉਹ ਤੀਹ ਪਰਸੈਂਟ ਰਹਿ ਗਈ ਹੈ। ਇਹ ਐਕਚੁਅਲੀ ਅਕੋਰਡਿੰਗ ਟੂ ਕਲਾਈਮੇਟ ਇਹ ਫਲਕਚੁਏਸ਼ਨ ਹੁੰਦੀ ਰਹਿੰਦੀ ਹੈ ਤੇ ਇਟਸ ਕੋਈ ਇਹਦਾ ਇੰਨਾ ਇਫੈਕਟ ਨਹੀਂ ਹੈ ਕਿ ਹੁਣ ਸੱਤਰ ਪਰਸੈਂਟ ਸਿਲਵਰ ਹੀ ਰਹੇਗੀ।
ਠੀਕ ਹੈ।
ਇਹ ਅਕੋਰਡਿੰਗ ਟੂ ਕਲਾਈਮੇਟ ਜਿੱਦਾਂ ਵੀ ਟੈਂਪਰੇਚਰ ਚੇਂਜ ਹੋਏਗਾ ਪਾਣੀ ਦਾ, ਫਿਸ਼ ਦੀ ਵੈਰਾਈਟੀ ਉਹਦੇ ਅਕੋਰਡਿੰਗਲੀ ਚੇਂਜ ਹੁੰਦੀ ਜਾਏਗੀ।
ਉਸ ਦੇ ਨਾਲ ਨਾਲ ਘਟਦੀ ਵੱਧਦੀ ਰਹਿੰਦੀ। ਠੀਕ ਠੀਕ ਹੈ, thank you.
ਠੀਕ, thank you sir, thank you.
ਮੇਰਾ ਨਾਮ ਕਵਨਜੋਤ ਸਿੰਘ ਕੋਹਲੀ, ਮੈਂ ਆਪਣਾ ਫਿਸ਼ ਕੋਹਲੀ ਫਿਸ਼ ਪਹਾੜੀ ਮਾਰਕੀਟ ਦਾ ਓਨਰ ਹਾਂ।
ਜੀ। ਠੀਕ ਹੈ।
ਇਹ
ਇਹ ਦੱਸਿਓ ਅੱਜ ਜਿਹੜੀ ਭਾਖੜੇ ਦੀ ਜਿਹੜੀ ਫਿਸ਼ ਸ਼ੁਰੂ ਹੋਈ ਹੈ ਵੀ ਕਿੰਨਾ ਚਿਰ, ਕਿੰਨਾ ਟਾਈਮ ਇਹ ਬੰਦ ਰਹਿੰਦੀ ਹੈ ਤੇ ਕਿੰਨੀ ਕੁ ਜਿਹੜੀ ਅੱਜ ਜਿਹੜੀ ਆਈ ਹੈ ਪਹਿਲੇ ਦਿਨ?
ਸਰ, ਇਹ ਦੋ ਮਹੀਨੇ ਬੰਦ ਰਹਿੰਦੀ ਹੈ, ਪੰਦਰਾਂ ਜੂਨ ਤੋਂ ਲੈ ਕੇ ਪੰਦਰਾਂ ਅਗਸਤ ਤੱਕ।
ਹਾਂ
ਇਹ ਪੰ ਇਹ ਅੱਜ ਸੋਲਾਂ ਅਗਸਤ ਨੂੰ ਇਹਦਾ ਫਸਟ ਡੇ ਹੈ ਜਿਹੜੀ ਓਪਨ ਹੋਈ ਹੈ ਫਿਸ਼। ਅੱਜ ਦੇ ਕਰੀਬ ਅਠਾਰਾਂ ਵੀਹ ਕੁਇੰਟਲ ਦੇ ਕਰੀਬ ਅੱਜ ਆ ਗਈ ਹੈ ਫਿਸ਼। ਉਹਦੇ ਵਿੱਚ ਸਿਲਵਰ ਆਈ ਹੈ ਮੈਕਸੀਮਮ, ਜਿਹੜੀ ਪੰਦਰਾਂ ਸੋਲਾਂ ਕੁਇੰਟਲ ਸਿਲਵਰ ਹੈ, ਬਾਕੀ ਦੋ ਤਿੰਨ ਕੁਇੰਟਲ ਗੋਲਡਨ ਆਈ ਹੈ, ਕੁਇੰਟਲ ਸਿੰਗਾੜਾ ਹੈ।
ਹਾਂ, ਤੇ ਇਹਦੇ ਵਿੱਚ ਇਹ ਦੱਸਿਓ ਵੀ ਜਿੱਦਾਂ ਅ, ਕਿੰਨਾ ਕੁ- ਕਿੰਨਾ ਕੁ ਜਿਹੜਾ ਇਸ ਵਾਰ ਰ- ਲੋਕਾਂ ਨੂੰ ਜਿਹੜਾ ਇੰਤਜ਼ਾਰ ਹੁੰਦਾ ਹੈ, ਤਾਂ ਕਿੰਨੇ ਟਾਈਮ ਬਾਅਦ ਕਿਹੜੀ ਕਿਹੜੀ ਤੁਸੀਂ ਵੈਰਾਈਟੀ ਜਿਹੜੀ ਜ਼ਿਆਦਾ ਲੱਗਦੀ ਹੈ ਤੁਹਾਡੀ?
ਹਾਂਜੀ। ਸਰ, ਇੰਤਜ਼ਾਰ ਤਾਂ ਇੱਦਾਂ ਕਿ ਪੂਰੇ ਸਾਲ ਲੋਕਾਂ ਨੂੰ ਹੁੰਦਾ ਹੀ ਹੈ, ਪਰ ਇਹ ਦੋ ਮਹੀਨੇ ਤੋਂ ਬਾਅਦ ਜਦੋਂ ਲੋਕ ਆਉਂਦੇ ਨੇ ਤਾਂ ਉਹਨਾਂ ਨੂੰ ਜ਼ਿਆਦਾ ਮੈਕਸੀਮਮ ਕਤਲਾ ਔਰ ਸਿਲਵਰ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ। ਪਰ ਹੁਣ ਜਿੱਦਾਂ ਕਿ ਲੋਕਾਂ ਨੂੰ ਪਤਾ ਲੱਗਿਆ ਫਿਸ਼ ਦੀ ਕਾਫੀ ਮਤਲਬ ਕਿ ਵਧੀਆ ਮੰਨੀ ਜਾਂਦੀ ਜਿਹੜੀ ਸਿੰਗਾੜਾ ਇਸ ਟਾਈਮ ਚੱਲ ਰਹੀ ਹੈ ਸਾਡੇ ਕੋਲ, ਉਹਦੇ ਨਾਲ ਨਾਲ ਸਿੰਗਾੜਾ, ਸੋਲ, ਮਲੀ ਔਰ ਸਿਲਵਰ ਕਤਲਾ।